ਸ਼ਸ਼ੀਕਾਲਾ ਜੀ ਸਾਰਿਆਂ ਨੂੰ ਮੇਰਾ ਨਾਮ ਵਿਕਰਮਜੀਤ ਸਿੰਘ ਆ ਪਿੰਡ ਮੇਰਾ ਲਖੋਵਾਲ ਆ ਸਾਡੀ ਕਰਿਆਨੇ ਦੀ ਸ਼ਾਪ ਜਿਹੜੀ ਹਾਲੇ ਚੱਕ ਪਿੰਡ ਮਹਿਨਤ ਰੰਗਲਾ ਰੋਡ ਦੇ ਉੱਪਰ ਆ ਔਰ ਰਾਤ ਨੂੰ 1 ਵਜੇ ਤੇ ਕੋਈ 19 ਮਿੰਟ ਦੇ ਉੱਪਰ ਇੱਕ ਸਾਕਸ਼ ਆਂਦਾ ਹੈ ਜਿਹੜਾ ਕਿ ਸਾਡੇ ਥੱਲੇ ਉੱਪਰ ਦੁਕਾਨ ਆ ਥੱਲੇ ਬੇਸਮੈਂਟ ਆ ਔਰ ਬੇਸਮੈਂਟ ਦੇ ਦੋਨੋਂ ਜਿੰਦਰੇ ਜਿਹੜੇ ਤੋੜ ਕੇ ਬੜੀ ਹੀ ਚਲਾਕੀ ਨਾਲ ਕਿਉਂਕਿ ਬਾਹਰ ਸਾਡੇ ਸਰਚ ਲਾਈਟਾਂ ਵੀ ਲੱਗੀਆਂ ਹੋਈਆਂ ਐ ਇੰਨੀ ਰੋਸ਼ਨੀ ਦੇ ਵਿੱਚ ਨਾਓ ਕਿਸੇ ਤੋਂ ਡਰ ਰਿਹਾ ਸੀ ਤੇ ਨਾਲ ਉਹਨੂੰ ਕਿਸੇ ਚੀਜ਼ ਦਾ ਕੋਈ ਖੌਫ ਸੀ ਵੀ ਜਿਸ ਤਰ੍ਹਾਂ ਕੋਈ ਮੈਨੂੰ ਆ ਕੇ ਫੜ ਵੀ ਲ ਸਕਦਾ ਔਰ ਇੰਨੀ ਚਲਾਕੀ ਦੇ ਨਾਲ ਉਹਨੇ ਦੋਨੇ ਜਿੰਦਰੇ ਤੋੜੇ ਆ ਔਰ ਜਿੰਦਰਿਆਂ ਨੂੰ ਤੋੜ ਕੇ ਤੇ ਪਤਾ ਨਹੀਂ ਕਿੱਥੇ ਨਾਲ ਹੀ ਹਰ ਲੱਗਦਾ ਵੀ ਲੈ ਗਿਆ ਤੇ ਬਚਾ ਸਾਡਾ ਇਸ ਕਰਕੇ ਹੋ ਗਿਆ ਕਿ ਸਾਡੇ ਅੰਦਰ ਸ਼ਟਰ ਨੂੰ ਸੈਂਟਰ ਲੌਕ ਲੱਗੇ ਹੋਏ ਸੀ ਜਿੱਤੇ ਕਰਕੇ ਸਾਡਾ ਬਚਾ ਹੋ ਗਿਆ ਨਹੀਂ ਤਾਂ ਉਹਨਾਂ ਨੇ ਪਤਾ ਨਹੀਂ ਅੰਦਰ ਗਡਾਉਣ ਦੇ ਵਿੱਚ ਥੱਲੇ ਪਤਾ ਨਹੀਂ ਕਿੰਨਾ ਕ ਸਾਮਾਨ ਪਿਆ ਜਿਹੜਾ ਕਿ ਉਹ ਰਾਤ ਚੋਰੀ ਕਰ ਸਕਦੇ ਕਾਫੀ ਸਾਮਾਨ ਆ ਥੱਲੇ ਹਾਂਜੀ ਕਿਉਂਕਿ ਬੇਸਮੈਂਟ ਸਾਰੀ ਥੱਲੇ ਆ ਜੋ ਵੀ ਹੈ ਸਾਰਾ ਸਮਾਨ ਜੋ ਵੀ ਪੇਟੀਆਂ ਜੋ ਵੀ ਖੰਡ ਦਾਲਾਂ ਸਭ ਥੱਲੇ ਹੀ ਆ ਉੱਪਰ ਤੇ ਮਤਲਬ ਥੋੜਾ ਥੋੜਾ ਉੱਪਰ ਮੇਨ ਜਿਹੜਾ ਸਮਾਨ ਸਾਨੂੰ ਜਰੂਰਤ ਹੁੰਦੀ ਉਹ ਹੀ ਲਗਾਈਦਾ ਬਾਕੀ ਥੱਲੇ ਕਢਾਉਣ ਦੇ ਵਿੱਚ ਸਟੋਰ ਕੀਤਾ ਹੋਇਆ ਸਮਾਨ ਉਸਨੇ ਹੱਥ ਚ ਲੋਹੇ ਦੀ ਰੌਡ ਵੀ ਫੜੀ ਸੀ ਜਿੱਦਾਂ ਸੀ ਸੀਟੀਵੀ ਚ ਨਜ਼ਰ ਆ ਰਿਹਾ ਉਹ ਸੈਂਟਰ ਲੋਕ ਤੋੜਨ ਦੀ ਵੀ ਕੋਸ਼ਿਸ਼ ਕੀਤੀ ਉਹਨੇ ਸੈਂਟਰ ਲੋਕ ਲੱਗਦਾ ਉਹ ਕੋ ਟੁੱਟਾ ਨਹੀਂ ਸਿਰਫ ਉਹ ਕੋ ਜਿੰਦਰਾ ਹੀ ਟੁੱਟੇ ਆ ਗਏ ਸਾ ਸੀਸੀਟੀਵੀ ਦੇ ਅਸਾਨਾ ਕੋਈ 15 16 ਮਿੰਟ ਕੋ ਲਗਾਤਾਰ ਕੋਸ਼ਿਸ਼ ਕਰ ਦਰਿਆ ਸ਼ਟ ਤੋੜ ਦਿੱ ਲੇਕਿਨ ਇਸ ਦੌਰਾਨ ਹਰਾਨੀ ਵਾਲੀ ਗੱਲ ਹੈ ਕਿ ਨਾ ਕੋਈ ਗਸ਼ਤ ਹੈ ਇੱਥੇ ਨਾ ਕੋਈ ਲੋਕ ਜਿਨ੍ਹਾਂ ਨੇ ਦੇਖਿਆ ਹੋਵੇਗਾ ਹਾਲਾਂਕਿ ਰੋਸ਼ਨੀ ਕਾਫੀ ਹੁੰਦੀ ਹੈ ਇੱਥੇ ਰੋਸ਼ਨੀ ਬਹੁਤ ਜ਼ਿਆਦਾ ਸਾਡੀਆਂ ਤਿੰਨ ਸਰਚ ਲਾਈਟਾਂ ਬਾਹਰ ਲੱਗੀਆਂ ਹੋਈਆਂ ਔਰ ਕੀੜੀ ਵੀ ਥੱਲੇ ਤੁਰਦੀ ਦਿਖਦੀ ਆ ਵੀ ਹਾਂ ਵੀ ਇੱਥੇ ਥੱਲੇ ਕੀ ਚੀਜ਼ ਪਈ ਹੋਈ ਆ ਫਿਰ ਵੀ ਉਹ ਇੰਨਾ ਬੇਖੌਫ ਹੋ ਕੇ ਜਿੰਦਰੇ ਤੋੜ ਰਿਹਾ ਸੀ ਔਰ ਸੋੜ ਤੇ ਪਹਿਲੇ ਵੀ ਵਾਰਦਾਤਾ ਹੋ ਚੁਕੀ ਹੈ ਚੋਰੀ ਇੱਕ ਸਨਿਆਰੇ ਦੀ ਦੁਕਾਨ ਤੇ ਇੱਕ ਸਾਹਮਣੇ ਸਾਡੇ ਮੁਕੇ ਨਿਕ ਹਾਂ ਜੀ ਕਿੰਨੀ ਵਾਰ ਦਾਤਾ ਹੋ ਚੁੱਕਿਆ ਕਿਤੇ ਘਟੋ ਘਟ ਵੀ 4-5 ਵਾਰ ਦਾਤਾ ਹੋਵੇ ਤੀਸਰੀ ਵਾਰੀ ਤੇ ਸਾਡੀ ਸ਼ੌਪ ਦੀ ਹੋ ਗਿਆ ਤੇ ਲੱਗਦਾ ਨਹੀਂ ਹੈ ਕਿ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ ਰਾਤ ਵੇਲੇ ਰਾਤ ਨੂੰ ਜਰੂਰ ਗਸ਼ਤ ਹੋਣੀ ਚਾਹੀਦੀ ਹੈ ਕਿਉਂਕਿ ਨਸ਼ੇੜੀ ਹੈ ਸਾਰੇ ਜੋ ਵੀ ਹੈ ਕੰਮ ਕਰਦੇ ਆ ਕੋਈ ਦੂਸਰਾ ਆਮ ਬੰਦਾ ਤੇ ਕਰਦਾ ਨਹੀਂ ਨਸ਼ਾ ਇੰਨਾ ਵੱਧ ਚੁੱਕਾ ਹੋਇਆ ਹੈ ਕਿ ਇਹਨਾਂ ਨੂੰ ਜਦੋਂ ਪੈਸੇ ਨਹੀਂ ਮਿਲਦੇ ਤੇ ਜਾ ਕੇ ਦੁਕਾਨਾਂ ਜਾਂ ਘਰਾਂ 'ਚ ਲੁੱਟਫੋਖ ਕਰਦੇ ਆ ਰਾਤ ਦੇ ਟਾਈਮ ਤੇ ਉਹ ਵੀ ਦੇਖੋ 1:19 ਮਿੰਟ ਤੇ ਕਿਹੜਾ ਬੰਦਾ ਵੀ ਜਿੰਨੂੰ ਰਾਤ ਜਾਗ ਆਂਦੀ ਹੋएगी ਇਹ ਰਾਤ ਨੂੰ ਬੇਖੌਫ ਘੁੰਮਦੇ ਆ ਸੜਕਾਂ ਦੇ ਉੱਪਰ ਪੁਲਿਸ ਦੀ ਗਸ਼ਤ ਚਾਹੀਦੀ ਹੈ ਜਿਹੜਾ ਵੀ ਰਾਤ ਨੂੰ ਕੋਈ ਬੰਦਾ ਇਸ ਤਰ੍ਹਾਂ ਅਣਪਛਾਤਾ ਦਿਖਦਾ ਆ ਉਸ ਨੂੰ ਆਪਣੀ ਹਿਰਾਸਤ ਚ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਵੇ ਤਾਂ ਜੋ ਇਹ ਜੋ ਵਾਰਦਾਤਾਂ ਹੋ ਰਹੀਆਂ ਬਾਰ-ਬਾਰ ਇਹਨਾਂ ਤੋਂ ਠੱਲ ਪਾ ਸਕੀ